ਕੱਟ ਕੱਟ ਉਹ ਹੋ ਜਾਣਾ ਕਾਪੀਰਾਈਟ। ਰਮਲ ਸੱਟ ਲਈ।
ਮੈਂ ਹੀ ਲਾ
ਅੱਛਾ ਅੱਛਾ, ਉਹ ਬਿਸਕੁਟ ਖਾ ਲਾ, ਉਹ ਬਿਸਕੁਟ ਪੌੜੀਆਂ, ਉਹ ਪੌੜੀਆਂ ਖਾ ਲਾ ਉਹ।
ਇਹ ਸੀਰਤ, ਇਹ ਸੀਰਤ, ਇਹ ਦੀਦੀ ਨੂੰ ਦੁੱਧ ਲੈਣ ਭੇਜੀ, ਮੈਂ ਨਾਤੀ ਨਾ ਧੋਤੀ ਨਾ। ਮੈਂ ਨੂੰ ਲੈ ਜਾ ਨਾਲ।
ਉਹ ਜੂੜਾ ਚ ਹੁਣ ਆਪਣਾ ਡੋਰੀ ਡਾਰੀ ਪਾ ਕੇ ਜਾਊਂਗੀ, ਤੂੰ ਚੱਕ ਕੇ ਸਾਈਕਲ ਤੇ ਲੈ ਆ।
ਹਾਂ, ਮੇਰੇ ਘਰ ਚ।
ਉੱਥੇ ਰੱਖ ਏਦਾਂ ਬੈਕ ਕਰਕੇ ਕੁਰਸੀ ਤੇ। ਬੱਦਲ ਆ ਗਿਆ। ਇਹ ਦੀਦੀ ਏਦਾਂ ਖੇਡਦੇ ਹੁੰਦੇ ਸੀ ਆਪਾਂ, ਏਦਾਂ ਕਰਕੇ ਥੱਲੇ ਬਹਿ ਕੇ ਗੋਲ ਚੱਕਰਾਂ ਬਣਾ ਕੇ। ਇਹ ਕੋਟਲਾ ਛਪਾਕੀ ਖੇਡੋ, ਇਹ ਚ ਨੀ ਇੰਨਾ ਉਹ ਹੁੰਦਾ। ਸਾਰੇ ਜਣੇ ਗੋਲ ਝਾਲਰ ਬਣਾ ਲਓ।
ਆਇਦਾ ਮਜ਼ਾ ਹੀ ਨਹੀਂ।
ਇਹ ਲੈ ਲਾ, ਇਹ ਦੱਬ ਤਾਂ ਜੂਵੀ ਉੜੀ ਗਿਰ ਗਏ। ਇਹ ਮੁਸਕਾਨ ਕੋਟਲਾ ਛਪਾਕੀ ਖੇਡੋ, ਆਲੇ ਦੁਆਲੇ ਗੋਲ ਚੱਕਰਾਂ ਬਣਾ ਕੇ। ਦੀਦੀ ਕੱਪੜਾ ਸਿੱਟ ਦਿੰਦੇ ਹੁੰਦੇ ਸੀ ਨਾ ਪਿੱਛੇ। ਹਾਂ,
ਦੁੱਧ ਲੈ ਕੇ ਡੈਡੀ ਦਾ ਮੇਰਾ। ਡੈਡੀ ਕਹਿੰਦਾ ਕੁਛ ਨਹੀਂ ਹੁੰਦਾ, ਤਿਆਰ ਹੋਏ ਨੂੰ ਇਹਨੂੰ ਲੈ ਜਾ। ਮੈਂ ਕੋਲ ਡੈਡੀ ਕਹਿੰਦਾ।
ਕੋਟਲਾ ਛਪਾਕੀ ਬਹੁਤ ਮਜ਼ਾ ਆਉਂਦਾ ਹੁੰਦਾ ਸੀ। ਇਹ ਸਾਨੂੰ ਕਿਸੇ ਨੇ ਲਾਤਾ ਗੇਮਾਂ ਖੇਡਣ, ਕਿਹੜਾ ਸੀ ਲਾਈਵ ਦੇ ਵਿੱਚ ਉਹ ਕਹਿੰਦਾ ਸਾ- ਕਰਨ ਗਲੇ ਵਾਲ, ਪਤਾ ਨੀ ਕਿਹੜਾ ਸੀ।
ਇਹ ਆ ਲੈ ਲੈ, ਕਿਵੇਂ ਲੈਂਦਾ ਆ ਲੈ।
ਕਿਹੜੀ ਖੇਡਣੀ ਹੈ?
ਨੇਰੀ ਆ ਗਈ, ਮੇਰੇ ਕੱਪੜੇ ਪਏ ਕੋਠੇ ਤੇ।
ਓ ਭਾਈ ਬੈਠੋ, ਆਪਣੇ ਕੱਪੜੇ ਚੱਕ ਲੈ ਪੈਣੇ ਨਹੀਂ
ਚਲੋ ਕੋਟਲਾ ਛਪਾਕੀ ਨੂੰ ਹੁਣ ਕੱਲ੍ਹ ਨੂੰ ਖੇਡਾਂਗੇ। ਸਾਡੇ ਨਾਲ ਲਾਈਵ 'ਚ ਜੁੜੇ ਰਹੋ, ਅਸੀਂ ਹੁਣ ਵਲੋਗ ਬਣਾ ਕੇ ਤੁਹਾਨੂੰ ਪਾਵਾਂਗੇ। ਅਸੀਂ ਤੁਹਾਨੂੰ ਦੂਆ ਨਹੀਂ ਪਾ ਸਕਦੇ ਕਿਉਂਕਿ ਉਹਦੇ ਵਿੱਚ ਸਾਨੂੰ ਕਾਪੀਰਾਈਟ ਕਲੇਮ ਆ ਜਾਂਦਾ। ਚਲੋ ਬਾਏ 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 ਕਰਦੇ।
ਚਲੋ ਠੀਕ ਹੈ, ਬਾਏ।
ਉਹ ਮੇਰੀ ਜਠਾਣੀ ਬਹੁਤ ਬਿਜੀ ਰਹਿੰਦੀ ਹੈ ਵਿਚਾਰੀ ਸਾਰਾ ਦਿਨ। ਚੈਨਲ ਬੋਲ ਆਪਣਾ।
ਮੁਸਕਾਨ ਮਹਿਰਾ ਜ਼ੀਰੋ ਜ਼ੀਰੋ ਇੱਕ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ।
ਚੱਲ ਠੀਕ ਆ, ਬਾਏ। ਕਾਲਾ ਬੱਦਲ ਇੱਕ ਪਾਸੇ, ਕੈਮਰੇ 'ਚ ਨਹੀਂ ਆਉਂਦਾ, ਬਹੁਤ ਜ਼ਿਆਦਾ ਕਾਲਾ। ਇੱਧਰ ਦੇਖੋ, ਇਹ ਰੱਬ ਦੇ ਰੰਗ ਆ ਸੱਚੀ ਹੈ। ਹਾਂ, ਬਹੁਤ ਜ਼ਿਆਦਾ ਬੱਦਲ। ਟੂਣੇ ਤੇ ਗੰਦੇ ਚੱਟੀ ਜਾਂਦਾ ਹੱਥ। ਚਲ ਆ ਚਲੀਏ ਥੱਲੇ। ਬੱਦਲ ਬੀਬੀ ਹੁਣ ਰੋਟੀ ਖਾ ਲਾਂ ਫਿਰ ਮੈਂ, ਜਿਹੜੇ ਪੰਜ ਸੱਤ ਲਾਉਣੀ ਆ। ਲਾਈਟ ਭੱਜ ਜਾਣੀ, ਹਨੇਰਾ ਹੀ ਹੋ ਜਾਣਾ।
ਆ ਗਈ ਬੱਸ।
ਬਸ ਕੈਂਡਲ ਲਈ ਲਈ ਉਹ ਲੈਟਰਿੰਗ ਕੈਂਡਲ ਨਾਲ ਲਾ ਲਓ।
ਇਹਨੇ
ਇਹਨੇ ਕਿੱਥੇ ਫਿਰ?
ਇਹਨੇ ਹੱਥ ਜਲਾ ਲੈਣਾ।
ਹਾਂ, ਕੋ ਚੱਕ ਲੈ। ਹਾਂ, ਉੱਥੇ ਇਹ ਕਰੀ ਜਾਣ ਲਿੰਕਾਂ ਲਿੰਕਾਂ ਨੂੰ ਕਹਿ ਕੇ ਕੋਕ ਉਹਨੂੰ ਵੀ ਉੱਥੇ ਜਾ ਕੇ ਲਿੰਕਣੇ ਕਿ ਇਹ ਫੈਂਟਾ ਦੇ ਦੇ ਇੱਕ ਕੋਕ ਦੇ ਦੇ।
ਖਾਈ ਨਾ ਸਾਰਾ।
ਹੈਂ, ਇਹ ਕਹਿੰਦੇ ਟੋਫੀ ਦੇ ਕੈਮਰੇ ਦੇ ਹੈ ਨਹੀਂ ਤਾਂ ਇਹਨੂੰ ਕਹੀਏ ਫੈਂਟਾ ਦੇ ਦਾ ਫੈਂਟਾ ਨਾ ਕੋਕ ਕਹੀ ਜਾਵਾਂ ਉੱਥੇ ਜਾ ਕੇ।
ਪੱਕਾ ਉਧਰ ਨੂੰ ਕਰਿਓ ਮਾੜਾ ਜਿਹਾ।
ਉਰੇ ਤਾਂ ਮੈਂ ਬੈਠੀ ਆ, ਚਾਚੀ ਬੈਠੀ ਆ।
ਦੀਦੀ ਹਵਾ ਤਾਂ ਆਈ ਨਹੀਂ। ਮੋਟੇ ਮੋਟੇ ਬੰਦੇ ਉੱਥੇ ਫੇਰ ਵੀ ਹਵਾ
ਪੱਖਾ ਕਿੱਧਰ ਨੂੰ ਘੁਮਾਇਆ ਹੋਇਆ?
ਟਿਕਾਣੇ ਗਿਆ ਹੋਇਆ।
ਆ ਹੈਗਾ
ਸਾਰੇ ਮੋਮ ਪੈ ਗਿਆ।
ਜਲਦੀ ਕਰੋ, ਜਲਦੀ ਜਲਦੀ ਕਰ ਲਓ, ਮੋਮ ਵਿੱਚ ਪਈ ਜਾਣਾ।
ਚਾਚੂ ਉਹਨੂੰ ਕੱਢ ਦੇ ਬਾਹਰ।
ਇੱਕ ਤਾਂ ਲਾਈ ਨਹੀਂ, ਇੱਕ ਤਾਂ ਲਾਈ ਨਹੀਂ।
ਚਲ ਕੱਟ ਦਾ, ਫੂਕ ਮਾਰ, ਛੇਤੀ ਕਰੋ।
ਜਲਦੀ ਆਇਆ, ਕੈਂਡਲ ਤੇ ਫਿਰ ਮੋਮ ਹੋਇਆ।
Happy birthday to you.
ਕੋਈ ਨਾ, ਫਿਰ
ਮੋਮਬੱਤੀਆਂ ਕੱਢੀਆਂ।
ਪਈ ਆ।
ਜੈਸਨ ਫਲੈਸ਼ ਗਾ।
ਚੱਲ ਬਸ
ਜਨਮ ਦਿਨ ਤਾਂ ਉਹਦਾ।
ਬਣ ਗਈ।
ਚਮਚੇ ਨਾਲ
ਕੋਈ ਨਾ, ਕਰ ਦੂੰਗਾ। ਚਲੋ।
ਉਧਰਲੇ ਪਾਸੇ ਚੱਲ।
ਤਾੜੀਆਂ।
ਪੈਸੇ ਨਹੀਂ ਹੈਗੇ ਮੇਰੇ ਕੋਲ।
ਪੈਸੇ ਦੋ ਕੁੜੀ ਨੂੰ।
ਪੈਸਾ ਪੂਸਾ ਆਜੂ ਤੂੰ ਉਰੇ ਆ, ਤੂੰ ਮੇਰੇ ਕੋਲ ਆਉਣਾ, ਤੈਨੂੰ ਵੀ ਖਿਲਾਉਣਾ।
ਲੈ ਮੈਂ ਕਿੱਥੇ ਜੈਸਮੀਨ ਖੜ ਜਾ ਤੂੰ।
ਪਹਿਲਾਂ ਕੇਕ ਤਾਂ ਖਾ ਲਵਾਂ।
ਉਹ ਬਲੌਗਰ ਸਾਹਿਬ।
ਰੁਕ ਜਾ। ਫੁੱਲ ਖਾਣੇ ਆ ਨਾ।
ਸਾਰੀ ਖਾ ਗਈ ਤੂੰ ਵੀ ਖਾ ਤੂੰ।
ਇਹ ਕੇਕ ਕੱਟ ਖਾਂਦਾ।
ਜਿੰਨਾ ਚਾਕਲੇਟ ਚਾਚੀ ਫੁੱਲ ਚਾਟ ਮਾਰੀ ਜਾਂਦੀ ਆ।
ਇਹ ਫੁੱਲ ਜਾਣਾ ਤੁਹਾਰਾ।
ਤੇ ਬਹਿ ਜਾਓ ਗਾਇਸ।
ਮੈਂ ਚਾਕਲੇਟ ਖਾਣੀ।
ਚਾਕਲੇਟ ਲਾ ਦਿੰਦੇ ਬਾਅਦ ਚ, ਇੱਕ ਚਾਕਲੇਟ ਲਾ ਕੇ ਦੇ ਦੋ ਮਾੜੀ ਜਿਹੀ ਸਾਈਡ ਤੋਂ।
ਤੇ ਦੇਵੀ, ਪਰੇ ਹੋ ਜਾ।
ਚਾਕਲੇਟ ਵਾਲਾ ਖਾਣਾ ਹੈ? ਕਿਹੜਾ ਖਾਣਾ? ਕਿਹੜਾ?
ਉਧਰ ਨੂੰ ਮੂੰਹ ਕਰ ਲੈ।
ਫੋਟੋ ਖਿਚਾ ਲੈ ਜੈਸਮੀਨ, ਖਿੱਚ ਦੇ ਤੂੰ ਵੀ।
ਪਰੇ ਹੋ ਜਾ।
ਤੇਰਾ ਫੋਨ।
ਪਰੇ ਹੋ ਜਾ।
ਦੋ ਮਿੰਟ ਡੈਡੀ ਬਾਅਦ ਚ
ਇਹ ਤੂੰ ਕਰ।
ਇੱਧਰ
ਫੋਟੋ ਹੀ ਬਹੁਤ ਬੇਕਾਰ ਆਉਂਦੀ ਤੇ ਮੈਂ ਖਿੱਚਾਂ, ਬਹੁਤ ਗੰਦੀ ਫੋਟੋ।
ਵਧੀਆ ਹੀ ਆ। ਸਾਰੇ।
ਤੇਰਾ ਚਾਚੂ ਕਦ ਨਹੀਂ ਆਇਆ?
ਮੈਂ ਕਿਤੇ ਅਰੇ ਗੁਜਾ ਹਜੀ ਚੱਕਣੀ। ਇੱਧਰ ਦੇਖੋ।
ਕਲੀਅਰ ਨਹੀਂ ਆ ਰਹੀ ਫੋਟੋ। ਜਮਾ ਕਲੀਅਰ ਨਹੀਂ ਆ ਰਹੀ।
ਸਨੈਪ ਚ ਵੀ ਨਹੀਂ ਸਹੀ ਆ ਰਹੀ। ਤੂੰ ਖਿੱਚ ਲੈ।
ਦੰਨਾ ਮੈਂ।
ਉਹਨੇ ਕੋ ਘੱਟ ਕਰ ਤੁਹਾਡੇ ਕੋਲ।
ਖਿੱਚੋ, ਇਹ ਚ ਸਹੀ ਆਉਂਦੀ।
ਯਾਰ ਰੁਕ ਜੋ।
ਓ ਬਾਈ, ਓ ਬਾਈ, ਮੈਂ ਖਿੱਚਣੀ ਆ, ਇੱਧਰ ਵਧੀਆ ਨਹੀਂ ਆਈ।
ਵੈਸੇ ਤਾਂ ਰੋਸ਼ਨ ਘੱਟ ਆਉਂਦਾ ਵਾ।